ਲੜਾ ਨਾ ਲਿਓ। ਇਹ ਤਾਂ ਭੱਜਦੇ ਬਹੁਤ ਆ ਯਾਰ ਪਾਣੀ 'ਚ ਸੱਪ ਜੇ। ਇਹਨਾਂ ਨੇ ਭੱਜਣ ਨਹੀਂ ਦੇਣਾ। ਧਿਆਨ ਨਾਲ ਮਾੜਾ ਜਿਹਾ ਪੈਰ ਤੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸੱਪਾਂ ਨਾਲ ਮੁਕਾਬਲੇ ਹੁੰਦੇ ਆ।
ਆਏ ਆ ਮਿਹਨਤਾਂ।
ਆਹ ਲੈ ਗਰੀਬ ਦੀ ਜ਼ਿੰਦਗੀ ਦੇਖ ਲਓ ਸਾਡੀ। ਵਾਹਣ 'ਚ ਸੱਪ ਫਿਰਦੇ, ਅਸੀਂ ਝੋਨਾ ਲਾਉਣੇ ਆ।
ਲੈ।
ਨਹੀਂ, ਭੱਜਿਆ ਨਹੀਂ ਜਾਣਾ ਸੀਗਾ, ਭੱਜਿਆ ਨਹੀਂ ਜਾਣਾ, ਬਾਅਦ ਚ ਐਵੇਂ ਨਾ ਪੰਗਾ ਲੈ ਲਿਓ।
ਮੈਂ ਤਾਂ ਨਾ ਪਾਣੀ 'ਚ ਤੁਰਦੀ ਇੱਕ ਦੂਜੇ ਦੀ ਮਦਦ ਦੇ ਨਾਲ ਆਏ ਸਪੀਡ ਨਾਲ। ਇਹਨਾਂ ਤੋਂ ਭੱਜਿਆ ਵੀ ਨਹੀਂ ਜਾਣਾ ਸੱਪਾਂ ਤੋਂ।